ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਹੈ ਕਿ ਜੇ ਅੰਡਰ ਏਜ ਬੱਚੇ ਵਹੀਕਲਸ, ਟੂ ਵੀਲਰ ਵਹੀਕਲਸ ਜਾਂ ਫੋਰ ਵੀਲਰ ਵਹੀਕਲ ਚਲਾਉਂਦੇ ਨੇ ਤਾਂ ਵੱਡਾ ਜੁਰਮਾਨਾ ਜਿਹੜਾ ਵਾ ਉਹ ਭਰਨਾ ਪਏਗਾ।
ਜਿਹੜੇ 18 ਸਾਲ ਤੋਂ ਘੱਟ ਦੇ ਨੇ, ਉਹਨਾਂ ਵਾਸਤੇ ਇਹ ਹੈ ਵੀ ਉਹਨਾਂ ਦੇ ਪੇਰੈਂਟਸ ਨੂੰ ਜੇ ਉਹ ਵਹੀਕਲ ਲੈ ਕੇ ਜਾਂਦੇ ਆ ਤੇ ਪੇਰੈਂਟਸ ਨੂੰ ਜਿਹੜੀ ਆ ਉਹ 3 ਸਾਲ ਦੀ ਕੈਦ ਤੇ 25,000 ਜੁਰਮਾਨਾ ਹੋਏਗਾ। ਜਿਹੜੇ ਪਿੱਛੋਂ ਸੈਕਸ਼ਨਾਂ ਆਈਆਂ ਨੇ, ਉਹਦੇ ਵਿੱਚ ਇਹ ਹੈ ਕਿ ਜਿਹੜੇ ਛੋਟੇ ਬੱਚੇ ਨੇ, ਲਰਨਿੰਗ ਲਾਇਸੈਂਸ 16 ਸਾਲ ਤੋਂ ਲੈ ਕੇ ਬਣਦਾ ਵਾ, ਉਹਦੇ ਵਿੱਚ 50 ਸੀਸੀ ਆ। 50 ਸੀਸੀ ਜੇ ਤੁਹਾਡੇ ਕੋਲ ਕੋਈ ਵਹੀਕਲ ਹੈਗਾ ਤੇ ਉਹ ਆਪਾਂ ਜਨਤਕ ਥਾਂ ਤੇ ਬਾਹਰ ਲਿਜਾ ਨਹੀਂ ਸਕਦੇ। ਤੇ 50 ਸੀਸੀ ਕੋਈ ਵੀ ਅੱਜ ਕੱਲ੍ਹ ਨਾ ਮੋਪੜ ਹੈ, ਨਾ ਕੋਈ ਸਕੂਟਰ ਹੈ, ਨਾ ਕੋਈ ਮੋਟਰਸਾਈਕਲ ਹੈ।
ਹਾਲਾਂਕਿ ਪ੍ਰਸ਼ਾਸਨ ਸਕੂਲਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੂੰ ਅਵੇਅਰ ਕਰ ਰਿਹਾ ਹੈਗਾ ਕਿ ਅੰਡਰ ਏਜ ਜਿਹੜੇ ਬੱਚੇ ਨੇ ਉਹ ਵਹੀਕਲਸ ਨਾ ਚਲਾਉਣ, ਕਿਉਂਕਿ ਲਗਾਤਾਰ ਹਾਦਸੇ ਜਿਹੜੇ ਵੱਧਦੇ ਨੇ। ਵਹੀਕਲ ਕਿਸੇ ਦਾ ਵੀ ਹੋਵੇ, ਵਹੀਕਲ ਮਾਲਕ ਤੇ ਕਾਰਵਾਈ ਜਿਹੜੀ ਹੈ ਉਹ ਹੋਏਗੀ। 25,000 ਰੁਪਏ ਤੱਕ ਦਾ ਜੁਰਮਾਨਾ ਜਿਹੜਾ ਵੈ ਉਹ ਤੁਹਾਨੂੰ ਹੋ ਸਕਦਾ ਹੈ ਤੇ ਜੇਲ੍ਹ ਵੀ ਜਾਣੀ ਪੈ ਸਕਦੀ ਹੈ। ਨਾਬਾਲਗ ਬੱਚਿਆਂ ਲਈ, ਅੰਡਰ ਏਜ ਡਰਾਈਵਿੰਗ ਕਰਨ ਵਾਲਿਆਂ ਲਈ ਸਖਤ ਕਾਨੂੰਨ ਜਿਹੜਾ ਵੈ ਉਹ ਪਾਸ ਹੋ ਚੁੱਕਾ ਹੈ ਤੇ 1 ਅਗਸਤ ਤੋਂ ਉਸ ਕਾਨੂੰਨ ਨੇ ਲਾਗੂ ਵੀ ਹੋ ਜਾਣਾ ਹੈ। ਪਰ ਉਸ ਤੋਂ ਪਹਿਲਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਣ ਪਹੁੰਚੇ ਹਾਂ। ਅਸੀਂ ਇੱਕ ਨਿੱਜੀ ਸਕੂਲ ਦੇ ਬਾਹਰ ਖੜੇ ਹਾਂ, ਜਿੱਥੇ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਹੈ ਕਿ ਜੇ ਅੰਡਰ ਏਜ ਬੱਚੇ ਵਹੀਕਲਸ, ਟੂ ਵੀਲਰ ਵਹੀਕਲਸ ਜਾਂ ਫੋਰ ਵੀਲਰ ਵਹੀਕਲ ਚਲਾਉਂਦੇ ਨੇ ਤਾਂ ਵੱਡਾ ਜੁਰਮਾਨਾ ਜਿਹੜਾ ਵਾ ਉਹ ਭਰਨਾ ਪਏਗਾ। ਤਾਂ ਅੱਜ ਇੱਕ ਨਿੱਜੀ ਸਕੂਲ ਦੇ ਬਾਹਰ ਮੌਜੂਦ ਆ, ਉੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਨਜ਼ਰ ਆਣਗੇ ਤੁਹਾਨੂੰ ਕਿ ਅੰਡਰ ਏਜ ਨੇ ਜੋ ਐਕਟਿਵਾਸ ਤੇ ਸਕੂਲ ਆਉਂਦੇ ਨੇ ਤੇ ਉਸ ਤੋਂ ਬਾਅਦ ਮਤਲਬ ਉਸ ਨਿਯਮਾਂ ਦੀ ਹੁਣ ਤੱਕ ਤਾਂ ਧੱਜੀਆਂ ਜਿਹੜੀਆਂ ਨੇ ਉਹ ਉਡਾ ਰਹੇ ਨੇ। ਪਰ 1 ਤਰੀਕ ਤੋਂ ਬਾਅਦ ਦੇਖਣਾ ਇਹ ਹੋਏਗਾ ਕਿ 1 ਤਰੀਕ ਤੋਂ ਬਾਅਦ ਕੀ ਇਸ ਰੂਲ ਜਿਹੜਾ ਵਾ ਇਹ ਨਿਰਧਾਰਿਤ ਤੌਰ ਤੇ ਲਾਗੂ ਹੋ ਜਾਂਦਾ ਹੈ, ਬੱਚੇ ਜਿਹੜੇ ਨੇ ਉਹ ਇਸ ਤੋਂ ਅਵੇਅਰ ਹੋ ਜਾਂਦੇ ਨੇ। ਪਰ ਮੌਜੂਦਾ ਹਾਲਾਤ ਜੇ ਤੁਹਾਨੂੰ ਦਿਖਾਈਏ ਤੇ ਅੱਜ 30 ਤਰੀਕ ਹੈਗਾ, 30 ਜੁਲਾਈ ਜਿਹੜੀ ਹੈਗੀ ਹੈ ਤੇ ਅੱਜ ਸਕੂਲਾਂ ਦੇ ਬਾਹਰ ਜਿਹੜੇ ਵੇ ਲਗਾਤਾਰ ਐਕਟਿਵਾਸ ਖੜੀਆਂ ਨੇ, ਐਕਟਿਵਾ ਦੀਆਂ ਜਿਹੜੀਆਂ ਕਤਾਰਾਂ ਨੇ ਉਹ ਲਗਾਤਾਰ ਲੱਗੀਆਂ ਹੋਈਆਂ ਨੇ। ਨਾ ਤਾਂ ਟੀਚਰਸ ਵੱਲੋਂ ਤੇ ਸਕੂਲ ਦੇ ਪ੍ਰਸ਼ਾਸਨ ਵੱਲੋਂ ਨਾ ਹਾਲੇ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈਗਾ, ਨਾ ਪ੍ਰਸ਼ਾਸਨ ਵੱਲੋਂ ਹਾਲੇ ਇਸ ਤੇ ਕੋਈ ਵੀ ਲੋਕਾਂ ਨੂੰ ਅਵੇਅਰ। ਹਾਲਾਂਕਿ ਪ੍ਰਸ਼ਾਸਨ ਸਕੂਲਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੂੰ ਅਵੇਅਰ ਕਰ ਰਿਹਾ ਹੈਗਾ ਕਿ ਅੰਡਰ ਏਜ ਜਿਹੜੇ ਬੱਚੇ ਨੇ ਉਹ ਵਹੀਕਲਸ ਨਾ ਚਲਾਉਣ, ਕਿਉਂਕਿ ਲਗਾਤਾਰ ਹਾਦਸੇ ਜਿਹੜੇ ਵੱਧਦੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ, ਉਹ ਜ਼ਿਆਦਾਤਰ ਇਸੇ ਵਾਸਤੇ ਕਿਉਂਕਿ ਨਾ ਉਹਨਾਂ ਦੇ ਪੈਰ ਪਹੁੰਚਦੇ ਨੇ। ਇਸ ਤਰ੍ਹਾਂ ਦੇ ਬੜੇ ਕਾਰਨ ਹੈਗੇ ਨੇ ਜੋ ਵੱਡੇ ਹਾਦਸੇ ਵਾਪਰ ਜਾਂਦੇ ਨੇ। ਤਾਂ ਹੁਣ ਇਹ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੇ ਤੁਸੀਂ 1 ਅਗਸਤ ਤੋਂ ਬਾਅਦ, ਇਹ ਪੇਰੈਂਟਸ ਲਈ ਵੀ ਅਹਿਮ ਹੈ ਤੇ ਉਹਨਾਂ ਬੱਚਿਆਂ ਦੇ ਲਈ ਵੀ ਅਹਿਮ ਹੈ, ਜੇ ਅੰਡਰ ਏਜ ਬੱਚੇ ਵਹੀਕਲਸ ਚਲਾਉਂਦੇ ਨੇ, ਉਮਰ ਘੱਟ ਹੈ, ਤਾਂ ਉਹਨਾਂ ਨੂੰ ਮੋਟਾ ਚਲਾਨ ਹੋ ਸਕਦਾ ਹੈ ਤੇ ਮਾਪਿਆਂ ਨੂੰ ਜਿਹੜਾ ਹੈ, ਮਾਂ ਤੇ ਪਿਓ ਦੇ ਵਿੱਚੋਂ ਇੱਕ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਤਾਂ ਲਗਾਤਾਰ ਇਹ ਖਬਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਬੱਚਿਆਂ ਨੂੰ ਪੁਲਿਸ ਪ੍ਰਸ਼ਾਸਨ ਵੀ ਅਵੇਅਰ ਕਰ ਰਿਹਾ ਤੇ ਸਕੂਲ ਵਿੱਚ ਵੀ ਅਵੇਅਰ ਜਿਹੜਾ ਵੈ ਉਹ ਬੱਚਿਆਂ ਨੂੰ ਕੀਤਾ ਜਾ ਰਿਹਾ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਡੇ ਨੁਕਸਾਨ ਤੋਂ, ਵੱਡੇ ਚਲਾਨ ਤੋਂ, ਵੱਡੇ ਜਿਹੜੇ ਹਾਦਸੇ ਤੋਂ ਤੁਸੀਂ ਬਚ ਸਕੋ, ਕਿਉਂਕਿ ਮੋਟਾ ਚਲਾਨ ਹੋਏਗਾ ਜੇ ਕੋਈ ਅੰਡਰ ਏਜ ਬੱਚਾ ਵਹੀਕਲ ਚਲਾਉਂਦਾ 1 ਅਗਸਤ ਤੋਂ ਬਾਅਦ ਫੜਿਆ ਗਿਆ ਤਾਂ ਉਸ ਨੂੰ ਮੋਟਾ ਚਲਾਨ ਜਿਹੜਾ 25,000 ਰੁਪਏ ਦਾ ਚਲਾਨ ਹੋਏਗਾ। ਤੇ ਜੇਕਰ ਉਹ ਕਿਸੇ ਦਾ ਵਹੀਕਲ ਮੰਗ ਕੇ ਆਂਦਾ ਹੈਗਾ ਤਾਂ ਉਸ ਵਹੀਕਲ ਦੇ ਮਾਲਕ ਤੇ ਕਾਰਵਾਈ ਹੋਏਗੀ। ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਭਾਵੇਂ ਵਹੀਕਲ ਕਿਸੇ ਦਾ ਵੀ ਹੋਵੇ, ਵਹੀਕਲ ਮਾਲਕ ਤੇ ਕਾਰਵਾਈ ਜਿਹੜੀ ਹੈ ਉਹ ਹੋਏਗੀ। 25,000 ਰੁਪਏ ਤੱਕ ਦਾ ਜੁਰਮਾਨਾ ਜਿਹੜਾ ਵੈ ਉਹ ਤੁਹਾਨੂੰ ਹੋ ਸਕਦਾ ਹੈ ਤੇ ਜੇਲ੍ਹ ਵੀ ਜਾਣੀ ਪੈ ਸਕਦੀ ਹੈ। ਪ੍ਰਸ਼ਾਸਨ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ। ਤਾਂ ਇੱਕ ਨਿੱਜੀ ਸਕੂਲ ਦੇ ਬਾਹਰ ਮੌਜੂਦ ਹਾਂ, ਜਿੱਥੇ ਹੁਣ ਤੱਕ ਦੀ ਗੱਲ ਕਰੀਏ ਤਾਂ ਹੁਣ ਤੱਕ ਲਗਾਤਾਰ ਐਕਟਿਵਾਸ ਦੀਆਂ ਜਾਂ ਫੋਰ ਵੀਲਰਸ ਦੀਆਂ, ਵਹੀਕਲਸ ਦੀਆਂ, ਬੱਚਿਆਂ ਦੀਆਂ ਗੱਡੀਆਂ ਉਵੇਂ ਖੜੀਆਂ ਨੇ। ਤੇ ਸਾਡੇ ਵੱਲੋਂ the city headlines the team ਵੱਲੋਂ ਇਹ ਅਪੀਲ ਵੀ ਕੀਤੀ ਜਾਂਦੀ ਹੈ ਕਿ ਤੁਸੀਂ ਸਾਰੇ ਆਪਣੇ ਬੱਚਿਆਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਕੂਲ ਭੇਜੋ ਤੇ ਪੇਰੈਂਟਸ ਆਪਣੇ ਬੱਚਿਆਂ ਦਾ ਧਿਆਨ ਰੱਖਣ ਤੇ ਉਹਨਾਂ ਨੂੰ ਅਵੇਅਰ ਵੀ ਕਰਨ ਤੇ ਸਕੂਲ ਦੇ ਅਧਿਆਪਕ ਵੀ ਹਾਲਾਂਕਿ ਕਰ ਵੀ ਰਹੇ ਨੇ ਤੇ ਹੋਰ ਲਗਾਤਾਰ ਉਹਨਾਂ ਨੂੰ ਅਵੇਅਰ ਕਰਨ ਤਾਂ ਕਿ ਨਾ ਹਾਦਸੇ ਵਾਪਰਨ, ਨਾ ਮੋਟਾ ਚਲਾਨ ਤੁਹਾਨੂੰ ਹੋਵੇ ਤੇ ਨਾ ਹੀ ਕੋਈ ਹਾਦਸਾ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਹੋ ਸਕੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, ਜੈ ਕੁਮਾਰ।
ਜਿਹੜੇ 18 ਸਾਲ ਤੋਂ ਘੱਟ ਦੇ ਨੇ, ਉਹਨਾਂ ਵਾਸਤੇ ਇਹ ਹੈ ਵੀ ਉਹਨਾਂ ਦੇ ਪੇਰੈਂਟਸ ਨੂੰ ਜੇ ਉਹ ਵਹੀਕਲ ਲੈ ਕੇ ਜਾਂਦੇ ਆ ਤੇ ਪੇਰੈਂਟਸ ਨੂੰ ਜਿਹੜੀ ਆ ਉਹ 3 ਸਾਲ ਦੀ ਕੈਦ ਤੇ 25,000 ਜੁਰਮਾਨਾ ਹੋਏਗਾ। ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਆ ਵੀ ਲੋਕਾਂ ਨੂੰ ਪਹਿਲਾਂ ਇਹ ਕਾਨੂੰਨ 1/8/24 ਨੂੰ ਸਟਾਰਟ ਹੋਣਾ, ਲੇਕਿਨ 1/7/24 ਤੋਂ ਲੈ ਕੇ ਤੇ 31/7/24 ਤੱਕ ਲੋਕਾਂ ਨੂੰ ਅਵੇਅਰ ਕਰਨ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਸੌਂਪੀ ਗਈ ਆ। ਇਸ ਕਰਕੇ ਅਸੀਂ ਵੱਖੋ ਵੱਖਰੇ ਸਕੂਲਾਂ ਵਿੱਚ ਜਾ ਕੇ, ਸੜਕਾਂ ਤੇ ਜਾ ਕੇ, ਜਿਹੜੇ ਜ਼ਿਆਦਾ ਜਿੱਥੇ ਕਰਾਊਡ ਹੁੰਦਾ ਉੱਥੇ ਜਾ ਕੇ ਲੋਕਾਂ ਨੂੰ, ਪਬਲਿਕ ਨੂੰ ਤੇ ਬੱਚਿਆਂ ਨੂੰ ਸਮਝਾ ਰਹੇ ਆ, ਟੀਚਰ ਸਾਹਿਬਾਨ ਨੂੰ ਸਮਝਾ ਰਹੇ ਆ। ਫਿਲਹਾਲ ਜੀ ਅਜੇ ਤੇ 50-50 ਆ। ਅਜੇ ਕੁਛ ਬੱਚਿਆਂ ਦੇ ਮਨ ਵਿੱਚ ਨਾ ਕਨਫਿਊਜ਼ਨ ਵਾ, ਜਿਸ ਤਰ੍ਹਾਂ ਉਹਨਾਂ ਦੇ ਮਨਾਂ ਵਿੱਚ ਇੱਕ ਇਹ ਚੀਜ਼ ਹੈਗੀ ਆ ਕਿ ਜਿਹੜਾ ਛੋਟਾ ਬੱਚਾ ਵਾ ਉਹ ਸ਼ਾਇਦ ਜਿਹਦੇ ਕੋਲ ਲਰਨਿੰਗ ਲਾਇਸੈਂਸ ਆ ਉਹ ਐਕਟਿਵਾ ਚਲਾ ਸਕਦਾ। ਪਰ ਅਸੀਂ ਇੱਕ ਉਹਨਾਂ ਬੱਚਿਆਂ ਤੱਕ, ਉਹਨਾਂ ਮਾਪਿਆਂ ਤੱਕ, ਉਹਨਾਂ ਭੈਣਾਂ ਤੱਕ ਵੀ ਇਹ ਬਹੁਤ ਸਾਰੀ ਸਾਨੂੰ ਸਵਾਲ ਜਵਾਬ ਕਰਦੇ ਨੇ ਕਿ ਜਿਹੜੀ ਐਕਟਿਵਾ ਵਾ ਉਹ 109 ਸੀਸੀ ਆ।
ਹਾਂਜੀ।
ਤੇ ਜਿਹੜਾ ਲਰਨਿੰਗ ਲਾਇਸੈਂਸ 16 ਸਾਲ ਤੋਂ ਲੈ ਕੇ ਬਣਦਾ ਵਾ, ਉਹਦੇ ਵਿੱਚ 50 ਸੀਸੀ ਆ।
ਹਾਂਜੀ।
50 ਸੀਸੀ ਜੇ ਤੁਹਾਡੇ ਕੋਲ ਕੋਈ ਵਹੀਕਲ ਹੈਗਾ ਤੇ ਉਹ ਆਪਾਂ ਜਨਤਕ ਥਾਂ ਤੇ ਬਾਹਰ ਲਿਜਾ ਨਹੀਂ ਸਕਦੇ। ਤੇ 50 ਸੀਸੀ ਕੋਈ ਵੀ ਅੱਜ ਕੱਲ੍ਹ ਨਾ ਮੋਪੜ ਹੈ, ਨਾ ਕੋਈ ਸਕੂਟਰ ਹੈ, ਨਾ ਕੋਈ ਮੋਟਰਸਾਈਕਲ ਹੈ। ਤੇ ਇਸ ਕਰਕੇ ਖਾਸ ਕਰਕੇ ਉਹਨਾਂ ਭੈਣਾਂ ਵਾਸਤੇ ਜਿਹੜੀਆਂ ਭੈਣਾਂ ਸਾਨੂੰ ਪੁੱਛਦੀਆਂ ਵੀ ਆ ਜਾਂ ਜਿਹਨਾਂ ਦੇ ਬੱਚੇ ਛੋਟੇ ਨੇ, ਜਾਂ ਟਿਊਸ਼ਨਾਂ ਜਾਂਦੇ, ਸਕੂਲਾਂ ਜਾਂਦੇ ਨੇ, ਉਹ ਵੀ ਐਕਟਿਵਾ ਜਿਹੜੀ ਹੈ ਇਹ ਵੀ ਇਹਦਾ ਆਟੋ ਗੇਅਰ ਆ, ਵੀ ਸ਼ਾਇਦ ਇਹ ਇਸ ਰੇਹਜ ਵਿੱਚ ਆਉਂਦੀ ਆ ਕਿ ਜਿਹੜੇ ਬੱਚੇ ਆ ਉਹ 16 ਸਾਲ ਦੇ ਨਹੀਂ ਚਲਾ ਸਕਦੇ। ਨਹੀਂ, ਉਹ ਬਿਲਕੁਲ ਐਕਟਿਵਾ ਨਹੀਂ ਚਲਾ ਸਕਦੇ। 18 ਸਾਲ ਤੋਂ ਘੱਟ ਵਾਲਾ ਬੱਚਾ ਕੋਈ ਵੀ ਐਕਟਿਵਾ ਨਹੀਂ ਚਲਾ ਸਕਦਾ। ਐਕਟਿਵਾ ਜਿਹੜੀ ਆ 109 ਸੀਸੀ ਆ। ਜਿਹੜੇ ਲਰਨਿੰਗ ਲਾਇਸੈਂਸ ਵਾਲੇ 16 ਸਾਲ ਤੋਂ, ਫੇਰ ਤੁਹਾਨੂੰ ਦੁਬਾਰਾ ਰਿਪੀਟ ਕਰ ਰਹੇ ਆ, ਜਿਨ੍ਹਾਂ ਦੀ ਉਮਰ 16 ਸਾਲ ਆ, ਲਰਨਿੰਗ ਲਾਇਸੈਂਸ ਬਣਿਆ, ਉਹ ਜਿਹੜੀ ਆ 50 ਸੀਸੀ ਕੋਈ ਜਿਹੜਾ 50 ਸੀਸੀ ਇੰਜਨ ਹੈ, ਉਹੀ ਗੱਡੀ ਚਲਾ ਸਕਦੇ ਆ ਜਿਹਦੇ ਵਿੱਚ ਛੋਟੀ ਮੋਪੜ ਹੁੰਦੀ ਆ ਪੈਡਲਾਂ ਵਾਲੀ ਜਾਂ TVS ਜਾਂ ਕੋਈ ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੜੇ ਹੀਰੋ ਮਜੈਸਟਿਕ ਹੁੰਦੀਆਂ ਸੀ। ਪਰ ਅੱਜ ਕੱਲ੍ਹ ਕੋਈ ਵੀ ਇਹ 50 ਸੀਸੀ ਵਾਲਾ ਨਹੀਂ ਆਇਆ। ਜਿਹੜੇ ਛੋਟੇ ਆ, ਉਹ ਬਿਲਕੁਲ ਬੱਚੇ ਜਿਹੜੇ ਬਾਹਰ ਰੋਡ ਤੇ ਲੈ ਕੇ ਨਹੀਂ ਜਾ ਸਕਦੇ।